ਜੇਕਰ ਤੁਸੀਂ ਵੀ ਇਹ ਵੀਡੀਓ ਦੇਖ ਰਹੇ ਹੋ ਤਾਂ ਤੁਹਾਡੇ ਵਾਸਤੇ ਖੁਸ਼ਖਬਰੀ ਹੈ ਕਿ ਜੇਕਰ ਤੁਸੀਂ ਗ੍ਰੈਜੂਏਸ਼ਨ ਪਾਸ ਕਰ ਚੁੱਕੇ ਹੈਗੇ ਹੋ ਤਾਂ 3 ਅਗਸਤ ਨੂੰ ਤੁਹਾਡਾ ਪੇਪਰ ਹੋਣ ਵਾਲਾ ਵੀ। ਸੋ ਇਹ ਪੇਪਰ ਕਾਹਦਾ ਪੇਪਰ ਹੈਗਾ, ਉਹੀ ਜਾਣਕਾਰੀ ਤੁਹਾਨੂੰ ਸਾਂਝੀ ਕਰਨ ਜਾ ਰਹੇ ਹਾਂ। ਜੇਕਰ ਤੁਸੀਂ ਆਪਣੇ MSW study news channel ਤੇ ਨਵੇਂ ਹੈਗੇ ਤਾਂ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ। ਪੰਜਾਬ ਦੇ ਲੈਵਲ ਦੀਆਂ ਹਰ ਇੱਕ ਸਰਕਾਰੀ ਨੌਕਰੀਆਂ, ਅਰਧ ਸਰਕਾਰੀ ਨੌਕਰੀਆਂ, ਉਹਨਾਂ ਦੀ ਜਾਣਕਾਰੀ ਤੁਹਾਨੂੰ ਮਿਲਦੀ ਰਹਿੰਦੀ ਹੈ। ਤਾਂ ਪੰਜਾਬ ਦੇ ਪੇਪਰਾਂ ਦੀ ਤਿਆਰੀ ਕਿਵੇਂ ਕਰਨੀ, ਇਸ ਤਰ੍ਹਾਂ ਦੀ ਜਾਣਕਾਰੀ ਵੀ ਤੁਹਾਨੂੰ ਮਿਲਦੀ ਰਹੂਗੀ। ਇਹ ਨੋਟੀਫਿਕੇਸ਼ਨ ਜਿਹੜਾ ਤੁਸੀਂ ਆ ਚੁੱਕਿਆ ਹੈ, ਜਿਨ੍ਹਾਂ ਨੇ BA graduation ਕਰ ਲਈ, ਉਹ ਤੋਂ B.ED ਕਰਨਾ ਚਾਹੁੰਦੇ ਆ। ਸੋ B.ED ਵਾਸਤੇ ਵੀ 2025-26 ਦੇ ਸੈਸ਼ਨ ਵਾਸਤੇ ਵੀ ਤਿੰਨੋਂ ਯੂਨੀਵਰਸਿਟੀਆਂ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਔਰ ਪਟਿਆਲਾ ਯੂਨੀਵਰਸਿਟੀ, ਜਿਹੜੀ ਪੰਜਾਬੀ ਯੂਨੀਵਰਸਿਟੀ ਨੂੰ ਬੋਲਦੇ ਹਾਂ ਆਪਾਂ, ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ, ਤਾਂ ਤਿੰਨਾਂ ਵੱਲੋਂ ਵੀ ਇੱਕ ਜਿਹੜਾ ਟੈਸਟ ਕੰਡਕਟ ਕਰਵਾਇਆ ਜਾ ਰਿਹਾ, 3 ਅਗਸਤ 2025 ਨੂੰ ਕਰਵਾਇਆ ਜਾ ਰਿਹਾ ਤੇ ਇਹਦੇ ਜਿਹੜੇ ਫਾਰਮ 18 ਜੂਨ ਤੋਂ ਭਰਨੇ ਸ਼ੁਰੂ ਹੋ ਜਾਣਗੇ। ਸੋ ਭਾਵ ਵੀ ਇਹ ENTRANCE TEST ਜਿਹਨੂੰ ਬੋਲਦੇ ਆ, ਕਾਮਨ ਇੱਕ ਟੈਸਟ ਹੈਗਾ। ਜੇ ਇਹ ਟੈਸਟ ਪਾਸ ਹੋਊਗਾ ਤਦ ਹੀ ਜਿਹੜੇ ਸਟੂਡੈਂਟ BA ਕਰਨ ਤੋਂ ਬਾਅਦ ਗ੍ਰੈਜੂਏਸ਼ਨ 'ਚ ਜਿਹੜੇ ਦਾਖਲਾ ਲੈ, ਸੌਰੀ, BA B.ED 'ਚ ਦਾਖਲਾ ਲੈ ਸਕਣਗੇ, ਵੀ ਗ੍ਰੈਜੂਏਸ਼ਨ ਜਿਨ੍ਹਾਂ ਨੇ ਕਰ ਲਈ। ਸੋ ਇਹ ਤਿੰਨੇ ਯੂਨੀਵਰਸਿਟੀਆਂ ਵੱਲੋਂ ਜਿਹੜਾ ਐਲਾਨ ਹੈਗਾ, ਤੁਸੀਂ ਦੇਖ ਸਕਦੇ ਹੋ ਵੀ ਫਾਰਮ 18 ਜੂਨ ਤੋਂ ਭਰਨੇ ਸ਼ੁਰੂ ਹੋ ਜਾਣੇ ਆ। ਅਫੀਸ਼ੀਅਲ ਵੈਬਸਾਈਟ ਦਿੱਤੀ ਹੈ, ਜ਼ਿਆਦਾ ਜਾਣਕਾਰੀ ਇਸ ਅਫੀਸ਼ੀਅਲ ਵੈਬਸਾਈਟ ਤੇ ਹੀ ਮਿਲੂਗੀ। ਤਾਂ ਇਹਨਾਂ ਦਾ ਸਾਂਝਾ ਜਿਹੜਾ ਦਾਖਲਾ ਟੈਸਟ 3 ਅਗਸਤ 2025 ਨੂੰ ਹੋਣਾ। ਕਾਫੀ ਸਮਾਂ ਤੁਹਾਡੇ ਕੋਲੇ ਹੈਗਾ, ਇਸ ਟੈਸਟ ਦੀ ਤੁਸੀਂ ਤਿਆਰੀ ਕਰ ਸਕਦੇ ਹੋ। ਠੀਕ ਹੈ, ਹਾਲੇ ਕਾਫੀ ਟਾਈਮ ਪਿਆ ਹੈਗਾ ਤੇ ਆਪਣੇ ਚੈਨਲ ਉੱਪਰ ਵੀ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇਹਨਾਂ ਟੈਸਟਾਂ ਬਾਰੇ ਜਿਹੜੀ ਜਾਣਕਾਰੀ ਦਿੱਤੀ ਹੋਊਗੀ, ਕਿਵੇਂ ਤਿਆਰੀ ਕਰਨੀ ਹੈ। ਇਸ ਕਰਕੇ ਵੀ ਸਾਰਾ ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾ ਲਓ। ਬਿਲਕੁਲ ਅਫੀਸ਼ੀਅਲ ਨੋਟੀਫਿਕੇਸ਼ਨ ਤੁਹਾਡੇ ਸਾਹਮਣੇ ਆ ਚੁੱਕਿਆ ਹੈ। ਸੋ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਇਹ ਨੋਟਿਸ ਦਿੱਤਾ ਗਿਆ। ਸੋ ਵੀ ਜਾਣਕਾਰੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ। ਇਸ ਤਰ੍ਹਾਂ ਹੋਰ ਪੰਜਾਬ ਦੀਆਂ ਸਰਕਾਰੀ ਭਰਤੀਆਂ ਨਾਲ ਜਾਂ ਕਿਸੇ ਤਰ੍ਹਾਂ ਦੀਆਂ ਅਰਧ ਸਰਕਾਰੀ ਨੌਕਰੀਆਂ ਦੀ ਜਾਣਕਾਰੀ ਤੁਹਾਨੂੰ ਆਪਣੇ ਚੈਨਲ ਤੇ ਮਿਲਦੀ ਰਹੀ ਹੈ। ਫੇਸਬੁੱਕ ਦੇਖਦੇ ਹੋ, ਫੋਲੋ ਕਰ ਲਿਓ, YouTube ਤੇ ਦੇਖਦੇ ਹੋ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।